ਬੀਤੇ ਦਿਨੀ ਐਸਕੋਰਟਸ ਗੋਇਟਜੇ ਇਮਪਲਾਈ ਯੂਨੀਅਨ ਬਹਾਦਰਗੜ੍ਹ ਰਾਜਪੁਰਾ ਰੋਡ ਪਟਿਆਲਾ ਦੇ ਵੱਲੋਂ ਯੂਨੀਅਨ ਦਾ ਉਨਤਾਲੀਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਸਰਦਾਰ ਮਸਤਾਨ ਸਿੰਘ ਵਿਰਕ ਅਤੇ ਸਮੂਹ ਐਗਜ਼ੈਕਟਿਵ ਕਮੇਟੀ ਮੈਂਬਰ ਸਹਿਬਾਨ ਵੱਲੋਂ ਫੈਕਟਰੀ ਦੇ ਮੇਨ ਗੇਟ ਦੇ ਉੱਤੇ ਯੂਨੀਅਨ ਦਾ ਝੰਡਾ ਚੜਾਇਆ ਗਿਆ ਅਤੇ ਝੰਡਾ ਚੜਾਉਣ ਉਪਰੰਤ ਯੂਨੀਅਨ ਦੇ ਜਨਰਲ ਸਕੱਤਰ ਗੁਰਬਾਜ ਸਿੰਘ ਭੰਗੂ, ਕੈਸ਼ੀਅਰ ਕੁਲਜੀਤ ਸਿੰਘ ਦੋਨਕਲਾ, ਕਮੇਟੀ ਮੈਂਬਰ ਨੇ ਮੰਚ ਤੋਂ ਸੰਬੋਧਨ ਕੀਤਾ। ਦੱਸਦੇ ਕਿ ਪ੍ਰਧਾਨ ਸਰਦਾਰ ਮਸਤਾਨ ਸਿੰਘ ਵਿਰਕ ਨੇ ਆਪਣੇ ਸੰਬੋਧਨ ਦੇ ਦੌਰਾਨ ਦੱਸਿਆ ਕਿ ਤਿੰਨ ਅਗਸਤ ਉੱਨੀ ਸੌ ਸਤਾਸੀ ਨੂੰ ਯੂਨੀਅਨ ਬਣੀ ਤਾਂ ਬਹੁਤ ਸੰਘਰਸ਼ ਕਰਨਾ ਪਿਆ ਅਤੇ ਬਹੁਤ ਵਰਕਰਾਂ ਨੂੰ ਆਪਣੀਆਂ ਨੌਕਰੀਆਂ ਤੋਂ ਹੱਥ ਧੋਣੇ ਪਏ ਅਤੇ ਜਾਨਾਂ ਗਵਾਉਣੀਆਂ ਪਈਆਂ ਨੇ। ਉਹਨਾਂ ਨੇ ਕਿਹਾ ਕਿ ਯੂਨੀਅਨ ਦੀ ਮਜ਼ਬੂਤੀ ਦੇ ਲਈ ਸਾਨੂੰ ਯੂਨੀਅਨ ਦੇ ਨਾਲ ਡਟ ਕੇ ਖੜਨਾ ਚਾਹੀਦਾ ਹੈ ਤਾਂ ਕਿ ਯੂਨੀਅਨ ਆਪਦੇ ਵਰਕਰਾਂ ਦਾ ਹੱਕ ਨਿਰੰਤਰ ਦਿਵਾਉਂਦੀ ਰਹੇ ਅਤੇ ਉਹਨਾਂ ਨੇ ਕਿਹਾ ਕਿ ਜੋ ਪਿਛਲੇ ਸਮੇਂ ਦੌਰਾਨ ਐਗਰੀਮੈਂਟ ਹੋਇਆ, ਉਹ ਇੱਕ ਲਾਮਿਸਾਲ ਐਗਰੀਮੈਂਟ ਸੀ ਅਤੇ ਅਗਲਾ ਜਿਹੜਾ ਐਗਰੀਮੈਂਟ ਹੋਣਾ ਹੈ, ਉਹ ਵੀ ਉਸ ਤੋਂ ਜ਼ਿਆਦਾ ਵਧੀਆ ਐਗਰੀਮੈਂਟ ਹੋਵੇਗਾ। ਉੱਥੇ ਇਸ ਮੌਕੇ ਵਿਸ਼ੇਸ਼ ਤੌਰ ਤੇ ਸਨੌਰ ਹਲਕੇ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਉਚੇਚੇ ਤੌਰ ਤੇ ਪਹੁੰਚੇ ਨੇ ਅਤੇ ਉਹਨਾਂ ਨੇ ਸੰਬੋਧਨ ਦੇ ਦੌਰਾਨ ਪ੍ਰਧਾਨ ਮਸਤਾਨ ਸਿੰਘ ਵਿਰਕ ਦੇ ਪਿਛਲੇ ਸਮੇਂ ਦੇ ਦੌਰਾਨ ਕੀਤੇ ਕੰਮਾਂ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਸਰਦਾਰ ਮਸਤਾਨ ਸਿੰਘ ਮੇਰਾ ਵੱਡਾ ਭਰਾ ਹੈ ਤੇ ਮੇਰੇ ਤੋਂ ਕਿਸੇ ਤਰ੍ਹਾਂ ਦਾ ਕੋਈ ਕੰਮ ਉਹ ਮੇਰੀ ਬਾਂਹ ਫੜ ਕੇ ਮੇਰੇ ਤੋਂ ਕਰਵਾ ਸਕਦਾ ਹੈ।
ਸਤਿਕਾਰਯੋਗ ਆ, ਵੱਡਾ ਭਰਾ ਹੈ, ਦਬਕਾ ਮਾਰ ਕੇ ਵੀ ਕੰਮ ਕਰਾ ਲੈਂਦਾ, ਅਸੀਂ ਡਰਦੇ ਹੀ ਇਹ ਤੋਂ ਕਰੀ ਜਾਂਦੇ ਕੰਮ। ਵੀ ਭਰਾ ਸਾਡਾ, ਇਹਨੂੰ ਇਸ ਭਰਾ ਮੇਰੇ ਨਾਲ ਸਭ ਤੋਂ ਪਹਿਲਾਂ ਸਿਆਸਤ 'ਚ ਤੁਰਿਆ, ਇਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਮੇਰੇ ਤੋਂ। ਇਹ ਅਜੇ ਵੀ ਉਹ ਨੰਗੇ ਫੰਗਿਆਂ ਜਾਂ ਤੁਰਿਆ ਫਿਰਦਾ, ਪਤਾ ਨਹੀਂ ਕੀ ਇਹਨੂੰ ਚੱਕਰ ਆ। ਜਦੋਂ ਹਰ ਇੱਕ ਬੰਦੇ ਦਾ ਟਾਈਮ ਹੁੰਦਾ, ਉਹਨਾਂ ਦਾ ਟਾਈਮ ਲੰਘ ਗਿਆ ਹੁਣ, ਤੇ ਤੂੰ ਬੰਦਾ ਬਣ ਕੇ ਮੇਰੇ ਨਾਲ ਆ ਜਾ, ਕੋਈ ਫਾਇਦਾ ਨਹੀਂ। ਤੂੰ ਵੇਖ ਲਿਆ ਕਿੰਨੇ ਕੁ ਜੋਗੇ ਆ, ਟਾਈਮ ਰੱਖ ਕੇ ਭੱਜ ਗਏ, ਠੀਕ ਹੈ ਕਿ ਨਹੀਂ?
ਵੀ ਮੇਰੇ ਅਗਰ ਮੇਰੀ ਪ੍ਰਧਾਨਗੀ 'ਚ ਆਏ ਤਾਂ ਉਸੇ ਵਾਰ ਹੀ ਮਨਾਇਆ ਜਾਏਗਾ, ਪਰ ਐਤਕੀ ਕਿਉਂਕਿ ਕੱਲ੍ਹ ਨੂੰ ਹੈ। ਦੇਖੋ, ਤੁਸੀਂ ਆਪਣਾ ਜਨਮ ਦਿਨ ਅੱਗੇ ਪਿੱਛੇ ਮਨਾਉਂਦੇ ਹੋ? ਨਹੀਂ ਮਨਾਉਂਦੇ। ਜਿੱਦਣ ਹੋਵੇ ਉਦਣ ਹੀ ਮਨਾਉਣਾ ਚਾਹੀਦਾ ਹੈ, ਹੱਕ ਵੀ ਉਦਣ ਹੀ ਬਣਦਾ ਹੈ। ਤਿੰਨ ਅਗਸਤ ਨੂੰ ਹੈ ਤੇ ਤਿੰਨ ਅਗਸਤ ਨੂੰ ਬਣਦਾ ਹੈ, ਭਾਵੇਂ ਐਤਵਾਰ ਹੋਵੇ। ਐਤਵਾਰ ਕਿਹੜਾ ਅਸੀਂ ਬਾਕੀ ਕੰਮ ਨਹੀਂ ਕਰਦੇ, ਪਰ ਉਸ ਪਤਾ ਸੀ ਵੀ ਹਾਜ਼ਰੀ ਘੱਟ ਜਾਣੀ ਹੈ, ਵੀ ਐਤਕੀ ਸੁਨੇਹਾ ਲਾ ਦਾਂਗੇ, ਭਾਈ ਅੱਗੋਂ ਕਦੀ ਐਤਵਾਰ ਆ ਜਾਏ ਤੇ ਆਇਆ ਕਰੋ। ਯੂਨੀਅਨ ਬਣਾਉਣੀਆਂ ਬੜੀਆਂ ਮੁਸ਼ਕਲ ਹੁੰਦੀਆਂ ਨੇ, ਮੈਨੇਜਮੈਂਟ ਦਾ ਐਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਹੈ ਯੂਨੀਅਨ ਨਾ ਬਣਨ ਦੇ ਵਿੱਚ। ਆ ਤੁਹਾਡੇ ਗੁਆਂਢ ਜੇ ਐਸ ਲਾਏ 'ਚ ਆਪਣੇ ਨਾਲੋਂ ਵੱਧ ਗਿਣਤੀ ਹੋ ਗਈ ਹੈ, ਕੋਈ ਮਾਈ ਦਾ ਲਾਲ ਉੱਥੇ ਉੱਠਦਾ ਨਹੀਂਗਾ। ਲੋੜ ਜਿਨ੍ਹਾਂ ਨੇ ਉੱਨੀ ਸੌ ਸਤੱਤਰ 'ਚ ਯੂਨੀਅਨ ਬਣਾਈ ਸੀ, ਦਸ ਬਾਰਾਂ ਬੰਦੇ ਸੀ, ਮੈਂ ਜਾਣਦਾ, ਚਲ ਮੈਂ ਆਇਆ ਇਕਾਨਵੇਂ ਸਾਂ, ਤਿੰਨ ਚਾਰਾਂ ਦੀ ਤਾਂ ਯੂਨੀਅਨ ਨੇ ਕਿਸੇ ਨਾ ਕਿਸੇ ਤਰ੍ਹਾਂ ਸਾਜ਼ਿਸ਼ਾਂ 'ਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਤਿੰਨ ਚਾਰ ਟਰਮੀਨੇਟ ਹੋ ਗਏ ਸੀਗੇ। ਇੱਕ ਰਾਮ ਸਿੰਘ ਕਾਮਰੇਡਾ ਹੁੰਦਾ, ਉਹ ਉਸ ਟਾਈਮ 'ਚ ਹੈ ਸੀ, ਉਹ ਅੱਜ ਤੱਕ ਵਿਚਾਰਾ ਉਹ ਇੱਥੋਂ ਟਰਮੀਨੇਟ ਹੋਇਆ ਹੋਇਆ, ਮੁੜ ਕੇ ਮੇਰਾ ਪੀ ਆਰ ਟੀ ਸੀ ਚਲਾ ਗਿਆ ਕਿਤੇ। ਵੀ ਬਹੁਤ ਨੌਕਰੀਆਂ ਦੀ ਜਾਣ ਦੀ ਉਹ ਲਾਣੀ ਪੈਂਦੀ ਹੈ ਤਾਂ ਯੂਨੀਅਨਾਂ ਬਣਦੀਆਂ ਨੇ। ਮੈਂ ਵੇਖਦਾ ਨਵਿਆਂ ਮੁੰਡਿਆਂ ਨੂੰ, ਕਦੀ ਪੁੱਛ ਕੇ ਵੇਖੋ, ਹੁਣ ਤਾਂ ਬਹੁਤ ਘੱਟ ਗਿਣਤੀ ਰਹਿ ਗਈ ਹੈ। ਤਾਂ ਹੀ ਮੈਂ ਅੱਜ ਮਨਾ ਰਿਹਾ ਵੀ ਉਹਨਾਂ ਬੰਦਿਆਂ ਦੀ ਘੱਟ ਗਿਣਤੀ, ਉਹਨਾਂ ਸਾਰਿਆਂ ਨੇ ਆ ਜਾਣਾ ਸੀ ਜਿਨ੍ਹਾਂ ਨੇ ਯੂਨੀਅਨ ਬਣਾਉਣ 'ਚ ਹਿੱਸਾ ਲਿਆ ਹੋਇਆ। ਜਿਨ੍ਹਾਂ ਨੂੰ ਪਲੇਟ 'ਚ ਧਰ ਕੇ ਮਿਲੀ ਹੈ, ਉਹਨਾਂ ਨਹੀਂ ਸੀ ਆਉਣਾ। ਬੇਸ਼ੱਕ ਮੈਂ ਵੀ ਇਕਾਨਵੇਂ 'ਚ ਆਇਆ ਵਾਂ, ਸਤਾਸੀ 'ਚ ਬਣੀ ਹੈ ਮੈਂ, ਪਰ ਜਿਹੜੀ ਇਕਾਨਵੇਂ ਤੋਂ ਬਾਅਦ ਇੱਕ ਲੜਾਈ ਹੋਈ, ਸੰਘਰਸ਼ ਹੋਇਆ ਸੀ ਬਾਨਵੇਂ ਵਾਲੇ ਮਰਡਰ 'ਚ, ਉਹਦੇ 'ਚ ਮੈਂ ਹੈ ਸਾਂ, ਉਹ ਮੈਨੂੰ ਪਤਾ ਹੈ ਕਿਵੇਂ ਉਹ ਸੰਘਰਸ਼, ਅਤੇ ਉਹ ਚੀਜ਼ਾਂ ਮੈਂ ਹੰਢਾਈਆਂ ਹਨ ਆਪਣੇ ਸਰੀਰ 'ਤੇ। ਉਸ ਮਰਡਰ ਕੇਸ 'ਚ ਮੇਰਾ ਵੀ ਨਾਂ ਸੀਗਾ, ਮੈਂ ਵੀ, ਮੇਰੇ ਵੀ ਸੱਟਾਂ ਲੱਗੀਆਂ ਸੀ, ਵੀ ਤਾਂ ਹੀ ਆਪਾਂ ਇਹ ਗਰੁੱਪਿਜ਼ਮ ਖਤਮ ਕੀਤਾ ਸੀ। ਯੂਨੀਅਨਾਂ ਜਿਹੜੀਆਂ ਸਟਰੋਂਗ ਤਾਂ ਹੀ ਹੁੰਦੀਆਂ ਨੇ ਜਦੋਂ ਆਪਸ 'ਚ ਗਰੁੱਪਿਜ਼ਮ ਨੂੰ ਖਤਮ ਕੀਤਾ ਜਾਂਦਾ ਹੈ। ਉਹ ਚੀਜ਼ਾਂ ਸਤਾਸੀ 'ਚ ਯੂਨੀਅਨ ਬਣੀ ਸੀ ਅਤੇ ਆਉਂਦੇ ਆਉਂਦੇ ਏਟੀ ਨਾਈਨ 'ਚ ਤਿੰਨ ਹੋ ਗਏ ਸੀ। ਫਿਰ ਉਹ ਤਿੰਨ ਗਰੁੱਪਾਂ 'ਚ ਫਿਰ ਇਲੈਕਸ਼ਨ ਹੋਈ, ਸਾਲ ਦੀ ਇਲੈਕਸ਼ਨ ਹੁੰਦੀ ਸੀ। ਉਹ ਬਾਨਵੇਂ 'ਚ ਆਉਂਦੇ ਆਉਂਦਿਆਂ ਚਾਰਾਂ 'ਚ ਕਨਵਰਟ ਹੋ ਗਈ ਸੀ, ਚਾਰ ਗਰੁੱਪ ਹੋ ਗਏ ਸੀ। ਮਰਡਰ ਹੋਇਆ ਇੱਥੇ, ਮੈਨੇਜਮੈਂਟ ਕਰਾਉਂਦੀ ਸੀ, ਇੱਧਰੋਂ ਉੱਧਰ ਹੀ ਲੜਾਉਂਦੀ ਸੀ। ਜਿਹੜੇ ਬੰਦੇ ਦੋ ਹਜ਼ਾਰ ਦੇ ਭਰਤੀ ਨੇ, ਦੋ ਹਜ਼ਾਰ ਦੋ 'ਚ ਪੰਜ 'ਚ ਅਜਾਇਬ ਸਿੰਘ ਸੀ, ਜਿੱਤਦਿਆਂ ਸਾਰ ਦੋ ਗਰੁੱਪ ਬਣ ਗਏ ਸੀ, ਧਰਮ ਸਿੰਘ ਭੰਖਰ ਦਾ ਅਤੇ ਅਜਾਇਬ ਸਿੰਘ ਦਾ। ਫਿਰ ਦੋ ਟਰਮਾਂ ਇਲੈਕਸ਼ਨ ਆਈ, ਉਹ ਫਿਰ ਇਕੱਠੇ ਮੈਨੇਜਮੈਂਟ ਕਰਾ ਦਿੰਦੀ ਸੀ ਵੀ ਜੇ ਦੋ ਰਹੇ ਹਾਰ ਜਾਣਗੇ। ਮੈਨੇ ਮੈਂ ਹੈਰਾਨ ਹੁੰਦਾ ਸਾਂ ਵੀ ਉਹਨਾਂ ਦੀ ਜਿਹੜੀ ਸਮਝੌਤੇ ਹਨ ਉਹ ਐਚ ਆਰ ਡਿਪਾਰਟਮੈਂਟ 'ਚ ਬੈਠ ਕੇ ਹੁੰਦੇ ਹੁੰਦੇ ਹਨ ਜਾਂ ਕੈਂਪਸ ਹੈੱਡ ਦੇ ਡਿਪਾਰਟਮੈਂਟ 'ਚ ਬੈਠ ਕੇ ਹੁੰਦੇ ਹੁੰਦੇ ਹਨ, ਬੈਠ ਇਕੱਠੇ ਹੋ ਜਾਓ ਹਾਰ ਜਾਓਗੇ। ਉਹ ਫਿਰ ਜਿਵੇਂ ਗੁਰਬਾਜ ਸਿੰਘ ਨੇ ਦੱਸਿਆ ਵੀ ਜਿਹੜੇ ਲੀਡਰ ਮੈਨੇਜਮੈਂਟ ਪੈਦਾ ਕਰਦੀ ਹੈ ਉਹ ਵਰਕਰ ਦਾ ਨੁਕਸਾਨ ਹੀ ਕਰ ਭਰਦੇ ਨੇ, ਉਹ ਵਰਕਰ ਦਾ ਫਾਇਦਾ ਨਹੀਂ ਕਰ ਸਕਦੇ, ਅਤੇ ਉਹਨਾਂ ਦੇ ਫਿਰ ਸਮਝੌਤੇ ਹੋ ਜਾਂਦੇ ਸਨ। ਸਾਡੇ ਆ ਪਿੱਛੇ ਬੈਠੇ ਨੇ ਮਨਜੀਤ ਸਿੰਘ ਹਰੀ, ਲਖਵੀਰ ਸਿੰਘ, ਇਹ ਜਿੱਤੇ ਹਨ, ਜਿੱਤਿਆ ਸਾਰ ਦੋ ਗਰੁੱਪ ਹੋ ਗਏ ਹਨ, ਲੱਖੇ ਦਾ ਅਤੇ ਮਨਜੀਤ ਦਾ ਗਰੁੱਪ। ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ। ਕਹਿਣ ਦਾ ਭਾਵ ਹੈ ਕੋਈ ਵੀ ਸਾਡੇ ਹਰਮੀਤ ਸਿੰਘ ਪਠਾਨ ਮਾਜਰੇ ਦੀ ਟੀਮ, ਹਰਜੀਤ ਸਿੰਘ ਆਇਆ ਨੇ, ਬਾਬਾ ਜੀ ਬਹੁਤ ਬਹੁਤ ਜੀ ਆਇਆਂ ਨੂੰ। ਸ਼ਾਇਦ ਮੈਨੂੰ ਲੱਗਦਾ ਐਮ ਐਲ ਏ ਸਾਹਿਬ ਆ ਰਹੇ ਨੇ ਤਾਂ ਹੀ ਆ ਗਏ ਨੇ, ਨਹੀਂ ਤੇ ਇਹ ਲੇਟ ਹੋ ਗਏ ਨੇ। ਸ਼ਾਇਦ ਉਹਨਾਂ ਜਾਣਾ, ਕਹਿੰਦੇ ਅਸੀਂ ਹੋ ਕੇ ਜਾਵਾਂਗੇ, ਅੱਜ ਪਿਆਰ ਹੈ ਬਹੁਤ ਸਾਡੇ ਨਾਲ ਵੀ, ਸ਼ਾਇਦ ਕੋਸ਼ਿਸ਼ ਹੈ ਵੀ ਉਹ ਕਹਿ ਰਹੇ ਨੇ ਵੀ ਦੋ ਮਿੰਟ 'ਚ ਆ ਰਹੇ ਨੇ ਅਤੇ ਉਹ ਵੀ ਆਪਣੇ ਤੁਹਾਡੇ ਦਰਸ਼ਨ ਕਰਨਗੇ। ਉਹੀ ਗੱਲ ਕਰ ਰਹੇ ਵੀ ਜਿਵੇਂ ਗੁਰਬਾਜ ਸਿੰਘ ਦੱਸਿਆ ਸੀ ਵੀ ਜਿਹੜੇ ਮੈਨੂੰ ਕਹਿੰਦੇ ਹੁੰਦੇ ਨੇ ਕਈ ਲੋਕ, ਫਲਾਣਾ ਵੀ ਅਫਸਰ ਯਾਰ ਆ ਗਿਆ ਕਿਵੇਂ ਦਾ ਹੈ, ਉੱਥੇ ਗੁਪਤਾ ਜੀ ਦੁਬਾਰਾ ਆ ਗਏ ਨੇ ਕਿਵੇਂ ਦੇ ਨੇ, ਮੇਰਾ ਇੱਕੋ ਜਵਾਬ ਹੁੰਦਾ ਹੈ, ਮੈਨੇਜਮੈਂਟ ਨਾ ਚੰਗੀ ਹੁੰਦੀ ਹੈ ਨਾ ਮਾੜੀ ਹੁੰਦੀ ਹੈ, ਮੈਨੇਜਮੈਂਟ ਉਹੀ ਹੁੰਦੀ ਹੈ। ਉਹ ਸੀ ਸੰਜੀਵ ਸ਼ਰਮਾ ਨੇ ਐਸ ਪੀ ਦਾ ਹੈ, ਉਹ ਬੈਂਸ ਹੋਰਾਂ ਨੇ ਗਰੁੱਪ ਬਣਾਇਆ ਸੀ, ਉਹ ਸਾਹਮਣੇ ਬੈਠਾ ਹੈ ਆਪਣੇ, ਉਹ ਬੈਂਸ ਗਰੁੱਪ ਦਾ ਵੀ ਹੈ, ਅਕਾਲੀ ਵੀ ਹੈਗੇ ਨੇ। ਅਤੇ ਜਦੋਂ ਇਹ ਆਪਸ 'ਚ ਇਕੱਠੇ ਹੁੰਦੇ ਆ ਨਾ, ਬੈਠਦੇ ਆ ਅਤੇ ਗੱਲ ਕਰਦੇ ਹੁੰਦੇ ਆ, ਮੂੰਹ 'ਤੇ ਬੈਠੇ ਨੇ, ਮੈਂ ਉਹਨਾਂ ਨੂੰ ਸ਼ਰੇਆਮ ਕਹਿੰਦਾ ਹੁੰਦਾ ਵੀ ਜਿਹੋ ਜਿਹਾ ਐਮ ਐਲ ਏ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨਾ ਸਨੌਰ 'ਚ ਅੱਜ ਤੱਕ ਇਹੋ ਜਿਹਾ ਬਣਿਆ ਹੀ ਨਹੀਂ। ਮੈਂ ਅੱਜ ਤੱਕ ਬਣਿਆ ਐਮ ਐਲ ਏ ਨਾਲ ਕੰਮ ਕੀਤਾ ਹੈ, ਲੜ ਕੇ ਵੀ ਕੰਮ ਕਰਾ ਲਈਦਾ ਹੈ, ਜਿਵੇਂ ਮਰਜ਼ੀ ਕਰੀਏ, ਇੱਕ WhatsApp 'ਤੇ ਮੈਸੇਜ ਭੇਜੀਏ ਉਸ 'ਤੇ ਵੀ ਕੰਮ ਹੁੰਦਾ ਹੈ।
ਤੇ ਇਹੋ ਜਿਹੇ ਲੀਡਰ ਸਾਨੂੰ ਚਾਹੀਦੇ ਨੇ। ਤੇ ਬਹੁਤ ਵਧੀਆ, ਬਹੁਤ ਬਹੁਤ, ਕਿਉਂਕਿ ਪਿਛਲੇ ਜਦੋਂ ਆਪਾਂ ਤਿੰਨ ਅਗਸਤ ਆਏ ਉਹਦੇ ਬਾਹਰ ਸੀਗੇ, ਤੇ ਐਤਕੀ ਵੀ ਸਿਰਫ ਕੱਲ੍ਹ ਮੈਸੇਜ ਲਾਇਆ ਵੀ ਕੱਲ੍ਹ ਨੂੰ ਤੁਹਾਡਾ ਸਥਾਪਨਾ ਦਿਵਸ ਹੈ। ਸਿਹਤ ਬਹੁਤ ਢਿੱਲੀ ਚੱਲ ਰਹੀ ਸੀ, ਫਿਰ ਵੀ ਆਏ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਆਉਣ ਤੇ। ਤੇ ਉਹੀ ਗੱਲ ਜਿਵੇਂ ਕਰ ਰਿਹਾ ਸੀ ਵੀ ਯੂਨੀਅਨਾਂ ਨੂੰ ਆਪਾਂ ਨੂੰ ਸ- ਜਿਹੜੇ ਨਵੇਂ ਮੁੰਡੇ ਨੇ, ਜਿਹੜੀ ਨਵੀਂ ਦੋ ਹਜ਼ਾਰ ਪੰਜ ਤੋਂ ਬਾਅਦ ਦੀ ਭਰਤੀ ਹੈ, ਤੁਹਾਡੇ ਨੂੰ ਬੇਨਤੀ ਹੈ ਵੀ ਇਹ ਯੂਨੀਅਨਾਂ ਤੁਹਾਨੂੰ ਬਣੀਆਂ ਬਣਾਈਆਂ ਮਿਲ ਗਈਆਂ ਨੇ। ਅੱਜ ਜਦੋਂ ਦੇ ਅੱਜ ਜਿਵੇਂ ਸੈਕਟਰੀ ਸਾਹਿਬ ਗੱਲ ਕਰ ਰਹੇ ਸੀ ਵੀ ਜਿੱਦਣ ਦੇ ਗੁਪਤਾ ਜੀ ਆਏ ਨੇ, ਸ਼ਾਇਦ ਉਹ ਕਿਉਂਕਿ ਮੈਨੇਜਮੈਂਟ ਨੂੰ ਸਭ ਇੱਕੋ ਜਿਹੇ ਆਉਂਦੇ ਨੇ, ਕੋਈ ਓਪੋਜੀਸ਼ਨ ਨਹੀਂ, ਕੋਈ ਉਹ ਨਹੀਂ। ਉਹ ਉਹ ਜਿਹੜੇ ਉਸ ਟਾਈਮ ਦੀਦਾਰ ਸਿੰਘ ਦੇ ਚੇਲੇ ਸੀ, ਉਹ ਆ ਕੇ ਮਿਲੇ ਜੀ, ਸਾਨੂੰ ਪਚਾਨਵੇਂ ਵੋਟਾਂ ਪਈਆਂ ਹਨ, ਇੱਕ ਸੌ ਪਚਾਨਵੇਂ। ਮੈਂ ਨਹੀਂ, ਪਚਾਨਵੇਂ ਪਈਆਂ ਹਨ, ਵੀ ਅਸੀਂ ਹੁਣ ਆ ਗਏ ਆ। ਅੱਜ ਕੱਲ੍ਹ ਉਹ ਭੋਗਾਂ 'ਤੇ ਵੀ ਜਾਣ ਲੱਗ ਪਏ ਨੇ, ਇੱਕ ਦੋ ਭੋਗ 'ਤੇ ਸੀ, ਉਹਨਾਂ ਨੂੰ ਇਹ ਵੀ ਖਰੇ ਭੋਗਾਂ 'ਤੇ ਜਾਣ ਲੱਗਿਆ ਲੀਡਰ ਬਣ ਜਾਈਦਾ ਜਾਂ ਇਸ ਤਰ੍ਹਾਂ ਮਿਲਿਆ ਵੀ ਲੀਡਰ ਵੀ ਲੀਡਰ। ਇੱਕ ਸਰਦਾਰ ਜੀ ਹੁੰਦੇ ਸੀ ਵੀ ਅਜਾਇਬ ਸਿੰਘ ਫਾਊਂਡਰੀ ਡਾਈ ਚਲਾਉਂਦਾ ਰਿਹਾ ਸੀ, ਉਹਨੂੰ ਇਹ ਨਹੀਂ ਪਤਾ ਵੀ ਅਜਾਇਬ ਸਿੰਘ ਯੂਨੀਅਨ ਬਣੀ 'ਚ ਵੀ ਬਹੁਤ ਦ- ਅੱਗੇ ਹੋ ਕੇ ਚੱਲਿਆ ਸੀਗਾ। ਕੱਲੀ ਡਾਈ ਡਾਈ ਦਾ ਚਲੋ ਦੀਪ ਦੇਸ਼ਦੀਪ ਗ- ਸ਼ਰਮਾ ਨੇ ਉਹਨੂੰ ਲਾਇਆ ਸੀ ਤੇ ਮੈਂ ਉਸ ਦਿਨ ਵੀ ਉਹਦੇ ਨਾਲ ਲੜਿਆ ਹਾਂ ਵੀ ਤੂੰ ਬਹੁਤ ਗਲਤੀ ਕੀਤੀ ਹੈ, ਪਰ ਉਸ ਬੰਦੇ ਨੇ ਯੂਨੀਅਨ ਬਣਨ 'ਚ ਬਹੁਤ ਅੱਗੇ ਹੋ ਕੇ ਉਹ ਭੂਮਿਕਾ ਨਿਭਾਈ ਸੀ। ਉਦੋਂ ਯੰਗ ਬਲੱਡ ਹੁੰਦੇ ਸੀ ਤਾਂ ਉਹ ਪ੍ਰਧਾਨ ਬਣਿਆ ਸੀ। ਤੇ ਨਾਜਰ ਸਿੰਘ ਵੀ ਚਲੋ ਉਹਨਾਂ ਟਾਈਮਾਂ ਸੀ, ਛੇ ਸਾਲ ਚਲਾ ਗਿਆ। ਇਸ ਤਰ੍ਹਾਂ ਦੇ ਡੇਢ ਸੌ ਬੰਦਾ ਡਾਈ ਚਲਾਉਂਦਾ ਹੈ, ਡੇਢ ਸੌ ਡੇਢ ਸੌ ਪ੍ਰਧਾਨ ਬਣ ਜੇ। ਤੇ ਇਸ ਕਰਕੇ ਇਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮਾੜੀ ਯੂਨੀਅਨ ਤੁਸੀਂ ਚੁਣਦੇ ਹੋ, ਉੱਤੋਂ ਨਹੀਂ ਆ ਕੇ ਬਣ ਜਾਂਦੀ। ਤੁਸੀਂ ਚੁਣੀ ਸੀ ਪਿੱਛੇ ਸਰਦਾਰ ਸਿੰਘ ਵਾਲੇ, ਕੀ ਹਾਲ ਹੋਇਆ? ਸਾਡੀਆਂ ਪ੍ਰੋਡਕਸ਼ਨਾਂ ਤਿੰਨ ਗੁਣਾ ਵਧੀਆਂ। ਇਹ ਸੈਟਲਮੈਂਟ ਜਿਹੜਾ ਮਸਤਾਨ ਸਿੰਘ ਕਰਾਇਆ, ਦੱਸ ਦਿਓ ਕਿਤੇ ਇੱਕ ਪਿਸਟਨ, ਕਿਤੇ ਦੋ ਰਿੰਗ, ਇਸ ਤੋਂ ਬਾਅਦ ਕਿਤੇ ਵਧੇ ਹੋਣ। ਤਿੰਨ ਗੁਣਾ ਪ੍ਰੋਡਕਸ਼ਨ ਵਧੀ ਸੀ ਤੇ ਪੈਸੇ ਸਾਨੂੰ ਕਿੰਨੇ ਮਿਲੇ ਸੀ? ਦਸ ਐਗਰੀਮੈਂਟ ਕਰ ਸਕਦੇ ਹਾਂ ਉਨੀ ਪ੍ਰੋਡਕਸ਼ਨ ਨਾਲ। ਇਸ ਕਰਕੇ ਮੈਂ ਤਾਂ ਹੈਰਾਨ ਹੁੰਦਾ ਸੀ, ਉਹ ਪਚਾਨਵੇਂ ਵੋਟਾਂ ਵੀ ਕਿਵੇਂ ਲੈ ਗਏ, ਕਿਹੜੀ ਕੁਆਲਿਟੀ ਸੀ ਉਹਨਾਂ 'ਚ ਪਚਾਨਵੇਂ ਵੋਟਾਂ ਲਈ? ਮੈਨੇਜਮੈਂਟ ਦਾ ਇੱਕ ਜ਼ੋਰ ਲੱਗ ਗਿਆ ਸੀ ਤਾਂ ਜਿੱਤੇ ਸੀ ਉਹ। ਇਸ ਕਰਕੇ ਭਰਾਵੋ, ਇਹ ਦਿਵਸ, ਇਸ ਜਿਹੜਾ ਟਾਈਮ ਨੂੰ ਯਾਦ ਰੱਖਣਾ ਚਾਹੀਦਾ ਹੈ। ਤਿੰਨ ਅਗਸਤ ਬੇਸ਼ੱਕ ਕੱਲ੍ਹ ਨੂੰ ਹੈ, ਐਤਵਾਰ ਕਰਕੇ ਅੱਜ ਮਨਾ ਰਹੇ ਹਾਂ, ਪਰ ਇਸ ਯੂਨੀਅਨ ਨੂੰ ਬਣਾਉਣ 'ਚ ਬਹੁਤ ਲੀਡਰਾਂ ਦੀਆਂ ਨੌਕਰੀਆਂ ਗਈਆਂ, ਬਹੁਤ ਜਾਨਾਂ ਗਈਆਂ। ਆਪਾਂ ਨੂੰ ਬਣੀ ਬਣਾਈ ਯੂਨੀਅਨ ਮਿਲੀ ਹੈ, ਇਸ ਨੂੰ ਬਹਾਲ ਰੱਖਣਾ ਆ ਤੁਹਾਡੀ ਜਿਹੜੀ ਸਟਰੈਂਥ ਹੈ ਤੁਹਾਡੇ ਸਾਹਮਣੇ। ਅੱਜ ਪਹਿਲੋਂ ਜਿਵੇਂ ਜ- ਗੁਰਬਾਜ ਸਿੰਘ ਦੱਸ ਰਿਹਾ ਸੀ, ਬਾਹੋਂ ਫੜ ਫੜ ਕੇ ਲਿਆ ਕੇ ਐਚ ਆਰ 'ਚ ਵੀ ਆਰ ਐਸ ਭਰਾਈਆਂ ਜਾਂਦੀਆਂ ਹਨ। ਕਿੰਨੀ ਪੇਮੈਂਟ ਹੁੰਦੀ ਸੀ? ਪੱਚੀ ਹਜ਼ਾਰ। ਵੱਧ ਤੋਂ ਵੱਧ ਫਿਰ ਢਾਈ ਲੱਖ ਹੋਈ, ਪੰਜ ਲੱਖ ਤੋਂ ਫਿਰ ਢਾਈ ਲੱਖ ਹੋ ਗਈ। ਅੱਜ ਸੋਲਾਂ ਸੋਲਾਂ ਲੱਖ ਲੈ ਕੇ ਬੰਦੇ ਗਏ ਨੇ।
ਸਾਡੀ ਇਹ ਯੂਨੀਅਨ ਦੀ ਬਦੌਲਤ। ਤੇ ਕਦੀ ਕਿਸੇ ਨੂੰ ਮਤਲਬ ਆਵਾਜ਼ ਨਹੀਂ ਮਾਰੀ, ਆਪਣੀ ਮਰਜ਼ੀ ਨਾਲ ਲਿਜਾਂਦੇ ਨੇ ਵੀ ਭਾਈ ਜੇ ਜਾਣਾ ਹੈ ਤਾਂ। ਇਹ ਬੰਦੇ ਉਹ ਲਗਾਏ ਨੇ ਜਿਨ੍ਹਾਂ ਦੇ ਬਾਹਰ ਦੇ ਵੀਜ਼ੇ ਲੱਗੇ ਹੋਏ ਸੀ ਤੇ ਮੈਨੇਜਮੈਂਟ ਨੂੰ ਪਤਾ ਸੀ ਕਿ ਇਹਨਾਂ ਜਾਣਾ ਹੀ ਜਾਣਾ ਹੈ, ਤਾਂ ਵੀ ਉਹਨਾਂ ਨੂੰ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਇਆ ਦਵਾਇਆ। ਜਿੰਨੀ ਉਹਨਾਂ ਫੀਸ ਭਰੀ, ਉਹ ਉਹਨਾਂ ਦੀ ਵੀ ਆਰ ਐਸ ਦਵਾਤੀ ਸੀ। ਇਸ ਕਰਕੇ ਭਰਾਵੋ, ਉਹ ਚਲੋ ਸਾਡਾ ਕੰਮ ਹੈ, ਸਾਨੂੰ ਚੁਣੋਗੇ, ਤੁਹਾਡੀ ਸੇਵਾ ਕਰਨਾ ਹੈ। ਤੇ ਮਸਤਾਨ ਸਿੰਘ ਜਦੋਂ ਦਾ ਪ੍ਰਧਾਨ ਬਣਿਆ ਹੈ, ਲਿਆ ਹੋਵੇ, ਨਹੀਂ ਤੇ ਤੁਸੀਂ ਜਾਣਦੇ ਹੋ ਤਨਖਾਹ ਵਾਲੇ ਦਿਨ ਕੈਜੂਅਲ 'ਚ ਮੁੰਡਾ ਲਵਾਉਣਾ ਪੰਜ ਸੌ ਰੁਪਈਆ, ਪੰਦਰਾਂ ਸੌ ਰੁਪਈਆ। ਇੱਕ ਬੰਦਾ ਬਾਂਹ ਖੜੀ ਕਰਕੇ ਜੇ ਸਾਢੇ ਚਾਰ ਸੌ ਬੰਦਾ ਐਫ ਟੀ ਸੀ ਨੀਮ ਸਕੀਮ ਨੈਫ 'ਚ ਹੋਇਆ ਹੈ, ਇੱਕ ਰੁਪਈਆ ਵੀ ਕਿਸੇ ਨੇ ਯੂਨੀਅਨ ਨੂੰ ਪਹਿਲੋਂ ਹਦਾਇਤ ਕੀਤੀ ਹੈ, ਜੇ ਕਿਸੇ ਦਾ ਪਤਾ ਲੱਗੇ ਨਾ ਪਾਰਟੀ ਵੀ ਲਈਏ ਕਿਸੇ ਤੋਂ, ਚਾਹ ਦੀ ਪਾਰਟੀ ਵੀ ਲਈਏ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਇਸ ਕਰਕੇ ਭਰਾਵੋ, ਟਾਈਮ ਬਹੁਤ ਹੋ ਗਿਆ, ਐਮ ਐਲ ਏ ਸਾਹਿਬ ਨੇ ਟਾਈਮ ਲੈਣਾ ਹੈ ਤੇ ਮੈਂ ਐਮ ਐਲ ਏ ਸਾਹਿਬ ਨੂੰ ਦੱਸ ਦਿਆਂ ਵੀ ਅੱਜ ਸਾਡਾ ਅਠੱਤੀ ਸਾਲ ਪੂਰੇ ਹੋ ਗਏ ਨੇ, ਉਨਤਾਲਵਾਂ ਸਥਾਪਨਾ ਦਿਵਸ ਯੂਨੀਅਨ ਦਾ ਮਨਾ ਰਹੇ ਹਾਂ, ਜਿਸ ਸੰਬੰਧ 'ਚ ਉਹਨਾਂ ਨੂੰ, ਕਿਉਂਕਿ ਥੋੜ੍ਹੇ ਲੇਟ ਆਏ ਨੇ, ਕਿਉਂਕਿ ਅੱਧਾ ਪਤਾ ਨਹੀਂ ਹੁੰਦਾ, ਤੇ ਉਨਤਾਲਵਾਂ ਅਸੀਂ ਸਥਾਪਨਾ ਦਿਵਸ ਮਨਾ ਰਹੇ ਹਾਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ ਨੂੰ। ਪੰਜ ਦਸ ਮਿੰਟ ਹੋਰ ਨੇ, ਮੈਂ ਐਮ ਐਲ ਏ ਸਾਹਿਬ ਤੋਂ ਬਾਅਦ ਸਾਰਿਆਂ ਨੂੰ ਲੱਡੂ ਲੈ ਕੇ ਜਾਣੇ ਨੇ, ਲੱਡੂ ਵੰਡਣੇ ਨੇ। ਹੁਣ ਮੈਂ ਬੇਨਤੀ ਕਰਾਂਗਾ ਐਮ ਐਲ ਏ ਸਾਹਿਬ ਨੂੰ ਵੀ ਉਹ ਵੀ ਤੁਹਾਡੇ ਦਰਸ਼ਨ ਕਰਨਗੇ, ਹਰਮੀਤ ਸਿੰਘ ਪਠਾਨ ਮਾਜਰਾ ਜੀ। ਉਹ ਬਹੁਤ ਮਾੜਾ ਐਗਰੀਮੈਂਟ ਹੋਇਆ ਸੀ, ਉਸੇ ਸੰਜੀਵ ਸ਼ਰਮਾ ਨਾਲ ਮਸਤਾਨ ਸਿੰਘ ਨੇ ਐਗਰੀਮੈਂਟ ਕੀਤਾ ਸੀ, ਸਾਰੇ ਜਾਣਦੇ ਨੇ ਕਿਹੋ ਜਿਹਾ ਆਇਆ ਸੀ। ਉਹ ਤੋਂ ਬਾਅਦ ਆਹ ਪਿਛਲਾ ਐਗਰੀਮੈਂਟ ਵੀ ਜੋ ਮਸ ਕੀਤਾ ਸੀ, ਉਹ ਪਹਿਲਾਂ ਦੀਦਾਰ ਸਿੰਘ ਨਾਲ ਵੀ ਹੋਇਆ ਸੀ। ਕਹਿਣ ਦਾ ਭਾਵ ਹੈ ਮੈਨੇਜਮੈਂਟ ਉਹ ਹੀ ਰਹਿੰਦੀ ਹੈ, ਉਹ ਚੰਗੇ ਲੀਡਰ ਨਾਲ ਚੰਗੀ ਹੈ, ਮਾੜੇ ਲੀਡਰ ਨਾਲ ਮਾੜੀ ਹੈ, ਕਿਉਂਕਿ ਉਹਨੇ ਆਪਣਾ ਹਥਿਆਰ ਵਰਤਣਾ ਹੈ। ਤੇ ਮੈਨੇਜਮੈਂਟ ਨੂੰ ਕਦੀ ਵੀ ਚੰਗਾ ਜਿਹੜਾ ਲੀਡਰ ਹੈ ਉਹ ਚੰਗਾ ਨਹੀਂ ਲੱਗਦਾ। ਉਹਦੀ ਕੋਸ਼ਿਸ਼ ਇੱਕੋ ਹੁੰਦੀ ਹੈ ਵੀ ਜਿਹੜਾ ਸਾਡੀ ਹਰ ਗੱਲ ਨੂੰ ਮੰਨੇ। ਕੋਈ ਅਫਸਰ ਨਹੀਂ ਚਾਹੁੰਦਾ ਵੀ ਉਹ ਜੋ ਗੱਲ ਕਰੇ ਤੇ ਕੋਈ ਲੀਡਰ ਉਹਦੀ ਵਿਰੋਧ ਕਰੇ। ਸਾਡੇ ਪਿੱਛੇ ਜੀ ਵੇਖੋ, ਕਈ ਵਾਰ ਮੈਂ ਉਹ ਹੀ ਹੈ ਵੀ ਯੂਨੀਅਨ ਅਗਰ ਸਟਰੋਂਗ ਹੋਵੇ ਨਾ, ਤਾਂ ਕਈ ਵਾਰ ਆਪਣੇ ਬੰਦੇ ਵੀ ਉਹਦਾ ਨਜਾਇਜ਼ ਫਾਇਦਾ ਲੈਣ ਲੱਗ ਪੈਂਦੇ ਨੇ। ਆਪਾਂ ਨੂੰ ਪਤਾ ਹੈ ਪਿੱਛੇ ਜੇ ਕਿੰਨੇ ਐਕਸੀਡੈਂਟ ਹੋਏ, ਕਿੰਨੇ ਬੰਦਿਆਂ ਦੀਆਂ, ਯਕੀਨ ਕਰੋਗੇ ਜਿਹੜਾ ਸੇਫਟੀ ਦਾ ਆਲ ਇੰਡੀਆ ਦਾ ਹੈੱਡ ਹੈ ਨਾ, ਉਹਦੀ ਨੌਕਰੀ ਚਲੀ ਗਈ ਆਪਣੇ ਐਕਸੀਡੈਂਟਾਂ ਕਰਕੇ। ਉਹ ਦੋ ਤਿੰਨ ਵਾਰ ਇਨਕੁਆਇਰੀ ਕਰਕੇ ਆ, ਫਿਰ ਐਕਸੀਡੈਂਟ ਹੋ ਗਿਆ। ਉਹ ਇੱਥੇ ਇਨਕੁਆਇਰੀ ਕਰਨ ਆਇਆ ਸੀ ਤੇ ਉਹਨੂੰ ਇੱਥੋਂ ਤੋਰਤਾ ਸੀਗਾ ਉਹਨਾਂ ਨੇ ਵੀ ਭਾਈ ਤੂੰ ਕੁਛ ਉਹ ਨਹੀਂ ਕਰ ਰਿਹਾ। ਤੇ ਪਿੱਛੇ ਜਿਹੇ ਹੁਣ ਦੋ ਬੰਦੇ ਸੀ ਅੰਦਰ ਦਾਰੂ ਪੀਂਦੇ ਫੜੇ ਗਏ ਯਾਰ। ਹੁਣ ਇੱਕ ਤਾਂ ਪਿੱਛੇ ਸਾਡੀ ਸ਼ੋਪ 'ਚ ਪੀ ਰਿਹਾ ਸੀ, ਹੋਵੇ ਸਮੇਤ ਵੀਡੀਓ ਬਣ ਗਈ ਉਹਦੀ। ਬਾਅਦ 'ਚ ਕਹਿੰਦੇ ਨੇ ਯੂਨੀਅਨ ਉਹਨਾਂ ਦੀ ਸਪੋਰਟ ਕਰੇ। ਦੱਸੋ ਇਹੋ ਜਿਹੇ ਗਲਤ ਬੰਦਿਆਂ ਦੀ ਮੈਂ ਕੀ, ਪਰ ਫਿਰ ਵੀ ਉਹਨਾਂ ਦਾ ਕਦੇ ਨੁਕਸਾਨ ਨਹੀਂ ਹੋਣ ਦਿੱਤਾ। ਇੱਕ ਪਿੰਨ ਪਲਾਂਟ ਸੀਗਾ, ਇੱਥੇ ਬੈਠੇ ਹੀ ਹੋਣਾ ਵਿੱਚ ਹੁਣ ਬੋਲਦੇ, ਤਨਖਾਹ ਕੱਟ ਲਈ ਸੀ ਉਹਦੀ, ਦਵਾਈ ਲੜਾਈ ਕਰਕੇ ਦਵਾਈ, ਜਦੋਂ ਕਿ ਮੈਨੇਜਮੈਂਟ ਕਹਿੰਦੀ ਹੈ ਤੁਸੀਂ ਆਪਣੇ ਐਗਰੀਮੈਂਟ ਪੜ੍ਹੋ ਯਾਰ, ਨੋ ਵਰਕ ਨੋ ਪੇ।
ਤੇ ਆਪਾਂ ਉਹ ਨੋ ਵਰਕ ਨੋ ਪੇ 'ਚ ਵੀ ਉਸ ਬੰਦੇ ਨੂੰ ਡੇਢ ਮਹੀਨੇ ਦੀ ਸੈਲਰੀ ਦਵਾਈ ਹੈ ਪੂਰੀ ਲੜ ਕੇ। ਪੁੱਛ ਲਓ, ਇੱਕ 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 ਪਿੰਨ ਵੀ ਅਗਰ ਉਹਨੇ ਇਸ ਡੇਢ ਮਹੀਨੇ 'ਚ ਬਣਾਈ ਹੋਵੇ, ਇੱਕ ਪਿੰਨ ਵੀ ਨਹੀਂ ਬਣਾਈ, ਪਰ ਆਪਾਂ ਲੜੇ। ਮੈਨੇਜਮੈਂਟ ਖੁਦ ਪੀਐਮਸੀ 'ਚ ਕਿਹਾ, ਮਸਤਾਨ ਸਿੰਘ, ਇਹ ਤੂੰ ਗਲਤ ਕੰਮ ਸਾਡੇ ਤੋਂ ਕਰਾ ਰਿਹਾ ਯਾਰ। ਮੈਂ ਕਿਹਾ ਜਦੋਂ ਸਾਡਾ ਬੰਦਾ ਡਿਊਟੀ ਆਉਂਦਾ ਰਿਹਾ, ਗਲਤ ਨਹੀਂ ਹੈਗਾ।